ਸੌਦਾ ਬਈ ਲਾਈਵ ਸੌਦਾ ਕਰੋਗੇ? ਕਰੋ ਫਿਰ।
ਸੌਦਾ ਕਰੋ।
ਕਰੋ ਫਿਰ ਲਾਈਵ ਸੌਦਾ।
ਚਲੋ ਬਾਈ, ਚਲੋ ਜੀ, 1 2 3 ਕਰ।
ਕਿੰਨਾ ਲਾਤਾ ਬਾਈ?
10,000 ਲਾਤਾ ਜੀ।
ਕਿਹੜੀ ਤੇ?
ਉਹ ਡੱਬੀ ਤੇ ਲਾ।
ਡੱਬੀ ਤੇ। ਬਾਈ ਕਿੰਨੇ ਮੰਗਦਾ? ਆਹ ਦੇਖੋ ਕਿੰਨਾ ਸੋਹਣਾ ਪਿਆਰਾ ਬੱਚਾ ਹੈਗਾ, ਵਪਾਰੀ ਆ ਛੋਟਾ, ਛੋਟੀ ਉਮਰ 'ਚ ਵਪਾਰੀ ਬਣ ਗਿਆ। ਤੇ ਪਤਾ ਕਿੰਨੀ ਉਮਰ ਹੈ ਇਹਨਾਂ ਦੀ?
3 ਮਹੀਨੇ ਦਾ ਹੋਊਗਾ, 5 ਕੁ ਮਹੀਨੇ ਦਾ।
ਹਾਂ, ਤੇ ਆ ਬਾਈ ਕਹਿੰਦਾ ਸਨੋਮੈਨ ਦੀ ਹੈਗੀ, ਤੁਸੀਂ ਦੇਖ ਸਕਦੇ ਹੋ ਕੁਆਲਿਟੀ। ਰਿਕਾਰਡ ਮਿਲ ਜੂ ਪੂਰਾ ਇਹਦਾ?
ਚਾਹੇ ਡੀਐਨਏ ਟੈਸਟ ਕਰਵਾ ਲਓ।
ਬਾਈ ਕਹਿੰਦਾ ਡੀਐਨਏ ਟੈਸਟ ਕਰਾ ਲਿਓ ਆਹ ਵੱਛੀ ਦਾ ਤੇ ਰਿਕਾਰਡ ਕਹਿੰਦਾ ਪੂਰਾ ਦੇ ਦਾਂਗੇ। ਕੀ ਰੇਟ? ਲੈ ਵੀ ਮਿੱਤਰੋ, ਤੁਹਾਨੂੰ ਇੱਕ ਨਾ ਜਗਰਾਵਾਂ ਮੰਡੀ ਤੇ ਜਰਸੀ ਵੱਛੀਆਂ ਦਿਖਾ ਰਹੇ ਆ। ਬਾਈ ਜਰਸੀ ਵੱਛੀਆਂ ਲਈ ਖੜਾਗਾ। ਬਾਈ ਨਾਲ ਕਰਦੇ ਆ ਗੱਲਬਾਤ, ਕਿੰਨੀ ਉਮਰ ਆ, ਕੀ ਰੇਟ ਮੰਗਦਾਗਾ। ਬਾਈ ਕਿੰਨੀ ਉਮਰ ਆ ਦੋਨਾਂ ਦੀ? ਹੈਂ ਬਾਈ, ਕਿੰਨੀ ਉਮਰ ਆ ਬਾਈ ਦੋਨਾਂ ਦੀ?
ਇੱਕ ਦੀ 4 ਮਹੀਨੇ, ਇੱਕ ਦੀ 7 ਮਹੀਨੇ।
ਇਹਦੀ 7 ਮਹੀਨੇ ਆ?
ਹਾਂ ਜੀ, ਛੋਟੇ ਬੱਚੇ ਆ।
ਇਹਦੀ ਬਾਈ 7 ਮਹੀਨੇ ਆ, ਇਹਦੀ ਬਾਈ 4 ਮਹੀਨੇ ਆ। ਕੀ ਰੇਟ ਰੱਖਿਆ ਦੋਨਾਂ ਦਾ?
ਦੋਹਾਂ ਦਾ 30,000 ਮੰਗਦਾ।
ਦੋਨਾਂ 30,000 ਜੋੜੇ ਦਾ?
ਜੋੜੇ।
ਮਾਣ ਤਾਣ ਹੋ ਜੂ?
ਮਾਣ ਤਾਣ ਕਰਦਾ ਹੈ ਖੁੱਲਾ।
ਖੁੱਲਾ ਕਿ ਠੀਕ ਜਾਈ?
ਖੁੱਲਾ ਕਰਦਾ ਹੈ, ਖੁੱਲਾ ਕਰਦਾ ਹੈ।
ਲੈ ਬਾਈ 30,000 ਰੁਪਇਆ ਬਾਈ ਮੰਗਦਾ, ਇੱਕ 7 ਮਹੀਨਿਆਂ ਦੀ ਆ, ਇੱਕ 4 ਮਹੀਨਿਆਂ ਦੀ ਆ। ਤੇ ਨਾਮ ਤੇ ਐਡਰੈਸ ਬੋਲ ਦਿਓ ਬਾਈ।
ਨਾਮ ਵੀਰਪਾਲ ਸਿੰਘ, ਪਿੰਡ ਬੁਰਜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਨਾਮ ਵੀਰਪਾਲ ਸਿੰਘ, ਪਿੰਡ ਬੁਰਜ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਨੰਬਰ?
ਨੰਬਰ 7528859790।
ਦੁਬਾਰੇ ਬੋਲੀ।
7528859790, 7528859790।
ਆ ਦੋ ਹੀ ਲੈ ਕੇ ਆਏ ਹੋ?
ਆ ਬੱਚੇ ਖੜੇ ਨੇ ਛੋਟੇ।
ਬੱਚੇ ਹੋਰ ਵੀ ਆ?
ਆ ਦਿਖਾ ਦੇ ਭਾਈ, ਉਹ ਸਨੋਮੈਨ ਦੀ ਬੱਚੀ ਆਪਣੀ ਰਿਕਾਰਡ।
ਕਿਹੜੀ? ਆਹ ਬਾਈ। ਤੇ ਆਹ ਬਾਈ ਕਹਿੰਦਾ ਸਨੋਮੈਨ ਦੀ ਹੈਗੀ, ਤੁਸੀਂ ਦੇਖ ਸਕਦੇ ਹੋ, ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਆ ਜਾਓ ਫੇਸ ਕੁਆਲਿਟੀ ਦਿਖਾਈਏ। ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ, ਬਾਕੀ ਤੁਸੀਂ ਨਿਗਾਹ ਮਾਰ ਲਓ। ਸਨੋਮੈਨ ਦੀ ਆ ਬਾਈ ਕਹਿੰਦਾ। ਬਾਕੀ ਇੱਧਰ ਲੈ ਕੇ ਆਇਆ।
ਮਿਲ ਜੂ ਵੀਰੇ ਇਹਨਾਂ ਦਾ।
ਰਿਕਾਰਡ ਮਿਲ ਜੂ ਪੂਰਾ ਇਹਦਾ?
ਵੀਡੀਓ ਦਾ, ਚਾਹੇ ਡੀਐਨਏ ਟੈਸਟ ਕਰਵਾ ਲਓ।
ਬਾਈ ਕਹਿੰਦਾ ਡੀਐਨਏ ਟੈਸਟ ਕਰਾ ਲਿਓ ਆਹ ਵੱਛੀ ਦਾ ਤੇ ਰਿਕਾਰਡ ਕਹਿੰਦਾ ਪੂਰਾ ਦੇ ਦਾਂਗੇ। ਕੀ ਰੇਟ ਰੱਖਿਆ ਇਹਦਾ?
ਇਹਦਾ 50,000 ਤੇ 45,000 ਦੀ ਦੇ ਦਾਂਗੇ ਜੀ।
45,000 ਦੀ ਦੇਣੀ ਆ। ਕਿੰਨੀ ਉਮਰ ਹੈ ਇਹਦੀ?
ਉਮਰ ਹਲੇ 13 14 ਕੁ ਮਹੀਨੇ ਦਾ ਬੱਚਾ, ਖੀਰਾ ਬੱਚਾ ਜੀ।
13 14 ਮਹੀਨਿਆਂ ਦਾ ਬੱਚਾ ਹਜੇ ਬਾਈ ਕਹਿੰਦਾ ਖੀਰਾ ਹੀ ਆ ਦੰਦੋਂ ਵੀ। ਤੇ 50,000 ਡਿਮਾਂਡ ਆ ਗਈ, 45,000 ਰੁਪਇਆ ਬਾਈ ਕਹਿੰਦਾ ਦੇ ਦਾਂਗੇ। ਤੇ ਆਹ ਬਾਈ?
ਇਹ ਬੱਚੇ ਨੇ ਹਲੇ ਜੀ 5-5, 6-6 ਮਹੀਨੇ ਦੇ, 7-7।
ਇਹ ਬਾਈ ਕੋਈ 5 ਮਹੀਨਿਆਂ ਦਾ, ਕੋਈ 6 ਮਹੀਨਿਆਂ ਦਾ, ਕੋਈ 7 ਮਹੀਨਿਆਂ ਦਾ। ਤੇ ਇਹਨਾਂ ਦਾ ਵੀ ਜੇ ਤੁਸੀਂ ਨੰਬਰ ਤੇ ਰੇਟ ਰੂਟ ਇਹਨਾਂ ਦਾ ਕੀ ਆ?
ਰੇਟ ਵੀਰੇ ਜੇ ਤਾਂ ਪੰਜੇ ਬੱਚੇ ਛੇ ਲਊ ਤਾਂ ਕੋਈ ਛੇ ਦੇ ਦਾਂਗੇ 75,000 ਦੇ ਜੱਸ ਨੂੰ।
ਕਿਹੜੇ ਆਹ ਤੇ ਆਹ ਪੰਜ?
ਆ ਛੇ ਬੱਚੇ।
ਆਹ ਛੇ ਬੱਚੇ ਜਿਹੜੇ ਖੜੇ ਹਨਾ, ਕਿੰਨੇ ਦੇ?
ਖੀਰੇ 75,000 ਦੇ ਦੇ ਦਾਂਗੇ।
75,000 ਦੇ। ਤੇ ਬਾਈ ਕਹਿੰਦਾ ਆਹ ਜਿੰਨੇ ਵੀ ਇੱਥੇ ਛੇ ਬੱਚੇ ਖੜੇ ਆ ਨਾ, ਪਰਲੇ ਪਾਸੇ ਸਨੋਮੈਨ ਦੀ ਖੜੀ ਹੈਗੀ ਤੇ ਆਹ ਛੇ ਬੱਚੇ ਆ। ਤੇ ਬਾਈ ਕਹਿੰਦਾ 75,000 ਦੇ ਸੇ ਦੇ ਦਾਂਗੇ। ਬਾਕੀ ਬਾਈ ਦਾ ਨੰਬਰ ਲੈ ਕੇ ਦੇਤਾ ਤੁਹਾਨੂੰ, ਜੇ ਕੋਈ ਵੀ ਨਗ ਪਸੰਦ ਆਉਂਦਾ ਤੇ ਕਰ ਲਿਓ ਸੰਪਰਕ।
ਸਾਰੀਆਂ ਖੀਰੀਆਂ ਹੋਣਗੀਆਂ, ਚਾਰ ਚਾਰ ਥਣਾਂ ਦੀ ਆਪਣੀ ਗਾਰੰਟੀ ਹੋਊਗੀ ਵੀਰੇ।
ਚਾਰ ਥਣਾਂ ਦੀ ਗਾਰੰਟੀ ਹੋਊ ਪੂਰੀ ਬਾਈ?
ਹਾਂ ਜੀ, ਛੇ ਛੇ ਥਣ ਹੋਣਗੇ।
ਛੇ ਥਣ, ਚਾਰ ਚਾਰ ਖੀਰੇ ਬੱਚੇ ਹੋਣਗੇ।
ਹਾਂ, ਛੇ ਛੇ ਕਹਤਾ, ਸਾਰੇ ਖੀਰੇ ਖੀਰੇ ਬੱਚੇ ਹੋਣਗੇ।
ਬਾਈ ਕਹਿੰਦਾ ਚਾਰ ਥਣਾਂ ਦੀ ਪੂਰੀ ਗਾਰੰਟੀ ਹੋਊਗੀ। ਉਹ ਸਨੋਮੈਨ ਦਾ ਥਣ ਦਿਖਾ ਦਈਏ।
ਉਹਦੇ ਤੋਂ ਲੋਤੇ ਆ ਪਿੱਛੇ, ਉਹ ਕਹਿੰਦੇ ਨਾਲ ਨਹੀਂ ਉਹ ਬੱਚੇ
ਦੇਖੋ ਬਾਈ, ਆਹ ਇੱਧਰ ਚੈੱਕ ਕਰ ਸਕਦੇ ਹੋ, ਸਨੋਮੈਨ ਦੀ ਬੱਚੀ ਆ ਇਹ। ਥਣ ਤੋਂ ਉਹਦੇ ਚਾਰੇ ਨੇ, ਤੁਸੀਂ ਦੋ ਪਿੱਛੇ ਲੋਦੇ ਦੇਖ ਸਕਦੇ ਹੋ ਤੇ ਬਾਕੀ ਹਾਂ, ਉਹ ਲੋਦੇ ਉੱਪਰ ਚੜ ਜਾਂਦੇ ਆ, ਤੁਹਾਨੂੰ ਪਤਾ।
ਉਹ ਲੋਦਿਆਂ ਉੱਤੇ ਚੜ।
ਤੇ ਬਾਕੀ ਸਾਰਿਆਂ ਦੀ ਗਾਰੰਟੀ ਹੋਊ। ਬਾਈ ਕਹਿੰਦਾ ਚਾਰ ਥਣ ਪੂਰੇ ਹੋਣਗੇ ਤੇ ਚਾਰ ਚਾਰ ਥਣਾਂ ਦੀ ਤੇ ਖੀਰਿਆਂ ਦੀ ਗਾਰੰਟੀ ਹੋਊਗੀ।
ਗਾਰੰਟੀ ਹੋਊਗੀ, ਖੀਰੀਆਂ ਦੀ ਗਾਰੰਟੀ ਹੋਊਗੀ ਤੇ ਚਾਰ ਚਾਰ ਥਣਾਂ ਦੀ।
ਜੇ ਕਿਸੇ ਵੀਰ ਨੂੰ ਪਸੰਦ ਆਉਂਦਾ ਹੈ, ਜੇ ਇਹਨਾਂ ਸਾਰਿਆਂ ਚੋਂ ਨਗ ਕੋਈ, ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਨਾਲ ਸੰਪਰਕ ਕਰ ਲਿਓ। ਇੱਕ ਇੱਧਰ ਬਾਈ ਲਈ ਖੜਾ ਗਾ ਇਹ। ਤੁਸੀਂ ਥਣਾਂ ਥੁਣਾਂ ਦੀ ਕੁਆਲਿਟੀ ਕਰ ਲਓ ਚੈੱਕ। ਤੁਹਾਨੂੰ ਥਣ ਚੈੱਕ ਕਰਾ ਦਈਏ ਆਪਾਂ ਤੇ ਚਾਰੇ ਥਣ ਨੇ ਇਹਦੇ। ਬਾਈ, ਕਿੰਨੀ ਉਮਰ ਹੈ ਇਹਦੀ?
ਕਿੰਨੇ ਦੀ ਫੁੱਟ?
ਹੈ
ਪਾ ਦੂੰਗਾ ਮੈਂ, ਪਵਾ ਲੈਣਾ, ਮੇਰੇ ਕੋਲ ਪੰਜ ਆ। ਮੈਂ ਮੈਨੂੰ 2000 ਪਾ ਦੇ।
ਕਿੰਨੀ ਉਮਰ ਆ? ਹੈ ਬਾਈ, 1 ਸਾਲ ਦੀ ਆ ਗਈ, ਖੀਰੀ ਵੀ ਆ ਜੇ।
ਇੱਕ ਸਾਲ ਦੀ ਜੀ। ਹਾਂ, ਖੀਰੀ ਦੰਦੋ ਜੀ।
ਠੀਕ ਆ। ਕੀ ਰੇਟ ਰੱਖਿਆ ਇਹਦਾ?
ਰੇਟ ਦਾ 20,000 ਆ ਜੀ।
20,000 ਆ। ਦੇਣੀ ਕਿੰਨੇ ਦੀ ਆ?
ਕਰ ਦਾਂਗੇ ਮਾਣ ਤਾਣ ਜੀ।
ਮਾਨਤਾ ਨਹੀਂ ਹੋਊਗਾ। ਇੱਕ ਹੀ ਲੈ ਕੇ ਆਏ ਹੋ?
ਨਾ ਜੀ, ਛੇ ਵੱਛੀਆਂ ਜੀ,
ਇੱਕ ਇਹ ਹੈਗੀ। ਛੇ ਵੱਛੀਆਂ ਨੇ,
ਦੋ ਆ ਖੜੀਆਂ।
ਦੋ ਆ ਖੜੀਆਂ ਨੇ। ਠੀਕ ਆ। ਲੈ ਬਾਈ, ਛੇ ਵੱਛੀਆਂ ਲੈ ਕੇ ਆ ਬਾਈ ਤੇ ਆਹ ਖੜੀਆਂ ਨੇ ਬਾਕੀ। ਤੇ ਇਹਨਾਂ ਦੀ ਕਿੰਨੀ ਕਿੰਨੀ ਉਮਰ ਆ?
ਇਹ 7-7 ਮਹੀਨੇ ਦੇ ਜੀ।
7-7 ਮਹੀਨਿਆਂ ਦੀਆਂ। ਆਹ 7-7 ਮਹੀਨਿਆਂ ਦੀਆਂ ਨੇ। ਇਹਨਾਂ ਦੀ ਕਿੰਨੀ? ਉਹਦੀ ਕਿੰਨੀ ਆ?
ਸਾਲ ਦੀ, ਇੱਕ ਸਾਲ।
ਉਹਦੀ ਸਾਲ ਦੀ, ਇਹਦੀ ਇਹਦੀ ਵੀ ਸਾਲ ਦੀ ਆ।
ਇਹਦੀ ਵੀ ਸਾਲ ਦੀ ਜੀ।
ਤੇ ਕੀ ਰੇਟ ਇਹਨਾਂ ਦਾ?
ਰੇਟ 20-20 ਹਜ਼ਾਰ ਆ ਜੀ।
20-20 ਹਜ਼ਾਰ ਸਾਰੀਆਂ ਦਾ।
ਵਿੱਚ ਘੱਟ ਵਿੱਚ 15 15 ਜੀ।
ਮਾਨਤਾਨ ਹੋ ਜਾਊਗਾ, ਕੋਈ 15 ਕੋਈ 20 ਦੀ ਹਨਾ, ਮਾਨਤਾਨ ਹੋ ਜਾਊਗਾ।
ਹਾਂਜੀ, ਮਾਣ ਤਾਣ ਕਰ ਦਾਂਗੇ ਜੀ।
ਨਾਮ ਤੇ ਐਡਰੈਸ ਬੋਲਿਓ।
ਪਿੰਡ ਸਹਿਣਾ ਜੀ।
ਪਿੰਡ ਸਹਿਣਾ ਭਦੌੜ।
ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ। ਜ਼ਿਲ੍ਹਾ ਬਰਨਾਲਾ। ਨੰਬਰ?
95695 ਜੀ, 53 361 ਜੀ।
ਵਪਾਰ ਦਾ ਕੰਮ ਆਪਣਾ?
ਹਾਂਜੀ।
ਠੀਕ ਆ। ਘਰੇ ਵੀ ਮਾਲ ਹੁੰਦਾ?
ਹਾਂ, ਘਰੇ ਬੱਚੀਆਂ ਜੀ, ਇਕੱਲਾ ਕੰਮ ਕਰਦਾ ਜੀ।
ਤਸੱਲੀ ਕਰਕੇ ਲਿਜਾ ਸਕਦਾ ਜਿਵੇਂ।
ਹਾਂਜੀ ਹਾਂਜੀ।
ਗੱਭਣ ਵੀ ਆ ਜਾਂਦੇ? ਗੱਭਣ ਕਿ ਖੀਰੀਆਂ ਹੁੰਦੀਆਂ ਨੇ?
ਹਾਂ, ਗੱਭਣ ਨਾ, ਖੀਰੀਆਂ ਜੀ।
ਖੀਰੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਲਓ ਬਾਈ, ਬਾਈ ਛੇ ਵੱਛੀਆਂ ਲੈ ਕੇ ਆਇਆ ਉਰੇ ਤੇ ਨੰਬਰ ਸਾਨੂੰ ਲੈ ਕੇ ਦੇਤਾ। ਬਾਈ ਕਹਿੰਦਾ ਜੇ ਕੋਈ ਪਸੰਦ ਆਉਂਦਾ ਨਗ, ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਨਾਲ ਸੰਪਰਕ ਕਰ ਲਿਓ। ਲੈ ਵੀ ਕਿਸਾਨ ਵੀਰ, ਉੱਧਰ ਬਾਈ ਸਾਹੀਵਾਲ ਲਈ ਖੜਾ ਗਾ ਤੇ ਥਣਾਂ ਥੁਣਾ ਚੈੱਕ ਕਰਾ ਦਈਏ ਤੁਹਾਨੂੰ।
6 ਮਹੀਨੇ ਦੀ ਆ,
ਤੇ ਥਣਾਂ ਥੁਣਾ ਦੀ ਤੁਸੀਂ ਚੈੱਕ ਕਰ ਲਓ, ਚਾਰੇ ਥਣ ਨੇਗੇ।
6 ਮਹੀਨੇ ਦੀ ਆ, 6 ਮਹੀਨੇ।
ਕਿੰਨੀ ਉਮਰ ਹੈ ਇਹਦੀ? 6 ਮਹੀਨਿਆਂ ਦੀ ਆ। ਤੇ ਕੰਮ ਸਾਹੀਵਾਲ ਦੀ ਕਰਦੇ ਆ ਕੱਲਾ?
ਸਾਹੀਵਾਲ ਦਾ, ਕ੍ਰੋਸ ਬੈੜ ਦਾ,
ਕ੍ਰਾਸ ਬੈਠਦਾ ਹੈ ਤੇ ਕੱਲਾ ਸਾਹੀਵਾਲ ਦਾ।
ਸਾਹੀਵਾਲ।
ਕੀ ਰੇਟ ਰੱਖਿਆ ਇਹਦਾ?
ਵੀਰੇ ਮੁੱਲ ਤਾਂ 25 ਕਰਦੇ ਆ, ਬਾਕੀ ਮਾਨ ਤਾਨ ਕਰ ਦਾਂਗੇ।
ਮਾਨਤਾ ਨਹੀਂ ਹੋਊ ਇਹ ਚੋਂ?
ਹਾਂ, ਦੇ ਦਾਂਗੇ ਯਾਰ।
20 ਬੂ ਦੀ ਹੁੰਦੀ ਨਹੀਂ? ਦੇ ਦੋਗੇ?
ਹਾਂ,
ਠੀਕ ਆ। ਹੋਰ ਕਿੰਨੀਆਂ ਲੈ ਕੇ ਆਏ ਹੋ?
ਹੋਰ 6 ਵੱਛੀਆਂ ਨੇ,
ਛੇ ਵੱਛੀਆਂ ਨੇ। ਤੇ ਸਾਹੀਵਾਲ ਕਿੰਨੀਆਂ ਨੇ?
4।
ਸਾਹੀਵਾਲ ਚਾਰ ਨੇ। ਕਿਹੜੀ ਕਿਹੜੀ? ਇੱਕ ਤਾਂ ਆਹ ਖੜੀ ਆ, ਇੱਕ ਆਹ ਖੜੀ ਆ
ਇੱਕ ਆ ਖੜੀ, ਦੋ ਕਿੱਥੇ ਆ ਜੋੜੀਆਂ? ਉਹ ਖੜੀ ਆ,
ਤੇ ਦੋ ਉਧਰ ਖੜੀਆਂ ਨੇ। ਉਹਨਾਂ ਦੀ ਕਿੰਨੀ ਕਿੰਨੀ ਉਮਰ ਆ?
ਉਹ 3-3 ਮਹੀਨੇ ਦੀ ਜੀ।
ਆਹਾ
ਇਹ ਵੀ 6 ਦੀ ਆ, ਆਹ 4 ਦੀ ਆ।
ਆ 4 ਦੀ ਆ, ਉਹ 6 ਦੀ ਆ, ਉਹ 3-3 ਮਹੀਨਿਆਂ ਦੀਆਂ ਨੇ।
ਉਹ ਤਿੰਨ ਤਿੰਨ ਦੀ ਦੁੱਧ ਪੀਂਦੀਆਂ ਨੇ।
ਠੀਕ ਆ।
ਹਾਂਜੀ।
ਉਹਨਾਂ ਦਾ ਕੀ ਰੇਟ ਰੱਖਿਆ?
ਉਹ ਵੀ ਦੇ ਦਾਂਗੇ ਵੀਰੇ, ਮਾਨਤਾਨ ਹੀ ਆ ਉਹਦੇ ਚ।
ਕਿੰਨੇ ਕਿੰਨੇ ਦਾ?
ਉਹ ਦੇ ਦਾਂਗੇ 3-3 ਹਜ਼ਾਰ ਦੀ।
3-3 ਹਜ਼ਾਰ ਦੀਆਂ ਹੋ ਜਾਣਗੀਆਂ, 2500 ਦੀਆਂ ਹੈਂ?
ਕਰ ਦਾਂਗੇ ਕਰ ਦਾਂਗੇ।
ਠੀਕ ਆ। ਤੇ ਨਾਮ ਤੇ ਐਡਰੈਸ ਬੋਲ ਦੇ।
ਮੈਂ ਨਾਮ ਮਨਮੋਹਨ ਸਿੰਘ, ਪਿੰਡ ਮੁੰਡੀਆਂ ਖੁਰਦ, ਦਸ਼ਮੇਸ਼ Dairy Farm, ਲੁਧਿਆਣਾ।
ਠੀਕ ਆ, ਲੁਧਿਆਣਾ।
ਹਾਂਜੀ।
ਨੰਬਰ?
9803103223।
ਠੀਕ ਆ। ਇਹ ਸਾਰਾ ਕੋਈ ਰਿਕਾਰਡ ਵਾਲੀ ਹੈਗੀ ਇਹਦੇ ਵਿੱਚ ਕਿ?
ਆਹ ਰਿਕਾਰਡ ਵਾਲੀ ਵੀਰੇ, ਪਲੂਣ ਦੇ ਮਾਸ ਦੇ 25 ਕਿਲੋ ਦੁੱਧ ਆ।
ਪਲੂਣ ਦੀ ਮਾਂ ਥੱਲੇ 25 ਕਿਲੋ ਸੀਗਾ।
ਪਹਿਲੇ ਦੀ ਵੱਛੀ ਹੈ ਪਲੂਣ।
ਪਹਿਲੇ ਪਲੂਣ ਦੀ ਆ ਇਹ।
ਹਾਂ।
ਠੀਕ ਆ। ਤੇ ਘਰੇ ਵੀ ਮਾਲ ਹੁੰਦਾ ਹੋਰ?
ਹਾਂਜੀ ਹਾਂ, ਤਾਜ਼ੀਆਂ ਗਊਆਂ ਮੱਝਾਂ।
ਪੂਰੀ ਗਾਰੰਟੀ ਕਰਕੇ
ਚੈੱਕ ਪਾ ਵੀਰੇ, ਕਿੱਲੇ ਦਾ ਚੋ ਕੇ ਲੈ ਜਾਣ।
ਮਿਲੂਗਾ। ਸਾਹੀਵਾਲ ਤੇ ਕ੍ਰਾਸ ਦੋਨਾਂ ਦਾ ਕੰਮ ਕਰਦੇ ਹੋ?
ਹਾਂਜੀ। ਹਾਂਜੀ।
ਠੀਕ ਆ।
ਆਪਣੇ ਕੋਲ ਭੈਣੀ ਸਾਹਿਬ ਦੀ ਬਰੀਡ ਆ।
ਭੈਣੀ ਸਾਹਿਬ ਦੀ ਬਰੀਡ ਆ।
ਹਾਂਜੀ।
ਠੀਕ ਆ। ਲੈ ਵੀ ਬਾਈ ਕਹਿੰਦਾ ਭੈਣੀ ਸਾਹਿਬ ਦੀ ਬਰੀਡ ਆ ਤੇ ਸਾਹੀਵਾਲ ਤੇ ਕ੍ਰਾਸ ਦਾ ਕੰਮ ਕਰਦਾ ਬਾਈ। ਤੇ ਫੇਸ ਕੁਆਲਿਟੀ ਇਹਦੀ ਕਰ ਲਓ ਚੈੱਕ ਤੇ ਬਾਡੀ ਬਣਤਰ ਲਓ, ਚਾਰੇ ਥਣ ਨੇ। ਤੇ ਜੇ ਕਿਸੇ ਪਸੰਦ ਆਉਂਦੀ ਆ ਜੇ ਕਿਸੇ ਵੀਰ ਨੂੰ ਤੇ ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਨਾਲ ਕਰ ਲਓ ਸੰਪਰਕ। ਵਪਾਰ ਦਾ ਕੰਮ ਆ ਬਾਈ ਉਹਨਾਂ ਦਾ। ਤੇ ਕਾਹ ਲਈ ਖੜਾ ਗਾ ਤੇ ਉਧਰ ਦੋ ਚਾਰ ਉਹ ਨੇ ਉਧਰ ਨੇ, ਉਹ ਛੋਟੇ ਬੱਚੇ ਆ। ਇਹਦੀ ਉਮਰ ਕਿੰਨੀ ਸੀ?
6 ਮਹੀਨੇ।
ਇਹ 6 ਮਹੀਨਿਆਂ ਦੀ ਆ।
DNA ਕਰਾ ਕੇ ਦੇਵਾਂਗੇ, ਰਿਕਾਰਡ ਦੀ ਵੱਛੀ ਆ।
ਠੀਕ ਆ। DNA ਕਰਾ ਕੇ ਦੇ ਦੇਗਾ?
ਹਾਂ, ਜਰਸੀ ਦਾ ਟੀਕਾ ਲਵਾਇਆ, ਸਾਹੀਵਾਲ ਦੀ ਨਿਕਲੀ ਆ, ਮਾਂ ਸਾਹੀਵਾਲ ਆ।
ਸਾਹੀਵਾਲ ਦੀ ਆ ਜਨੀ। ਠੀਕ ਆ। ਜਨ ਜਰਸੀ ਦਾ ਲਵਾਇਆ ਸੀਗਾ।
ਹਾਂਜੀ।
ਠੀਕ ਆ। ਲੈ ਬਾਈ ਕਰ ਲਿਓ ਤਸੱਲੀ ਤੇ ਨੰਬਰ ਤੁਹਾਨੂੰ ਲੈ ਕੇ ਦੇਤਾ। ਤੇ ਇੱਕ ਇੱਧਰ ਆ ਬਾਈ ਲਈ ਖੜਾ ਗਾ। ਬਾਈ ਜੀ ਕਿੰਨੀ ਉਮਰ ਹੈ ਇਹਦੀ?
ਇਹ ਹੈਗੀ 8 ਮਹੀਨਿਆਂ ਦੀ।
8 ਮਹੀਨਿਆਂ ਦੀ ਆ। ਤੇ ਕੀ ਰੇਟ ਰੱਖਿਆ ਇਹਦਾ?
ਇਹਦਾ 12,000 ਰੁਪਏ ਲਾਣਾ ਜੀ।
12,000 ਆ ਜੀ। ਦੇਣੀ ਕਿੰਨੇ ਦੀ ਆ?
ਬਸ ਜਾਇਜ਼ ਹੀ ਆ, ਕੋਈ 5-400 ਦਾ।
5-400 ਤੇ ਬਾਈ ਕਹਿੰਦਾ ਥੋੜ੍ਹੀ ਮਾਨਤਾਨ ਕਰਾਂਗੇ। ਤੇ ਬਾਕੀ ਤੁਹਾਨੂੰ ਥਣ ਦਿਖਾ ਦਿੰਦੇ ਆ ਇਹਦੇ। ਥਣ ਚਾਰ ਹੀ ਨੇ, ਤੁਸੀਂ ਦੇਖ ਸਕਦੇ ਹੋ, ਤੇ ਚਾਰੇ ਥਣ ਨੇ। ਤੇ ਬਾਈ ਕਹਿੰਦਾ 12,000 ਰੇਟ ਪੱਕਿਆ, ਬਸ ਮਾਨਤਾਨ ਹੀ ਹੋਊਗਾ। ਕਿੰਨੇ ਮਹੀਨਿਆਂ ਦੀ?
8 ਮਹੀਨੇ ਦੀ ਹੋਈ।
8 ਮਹੀਨਿਆਂ ਦੀ ਆ। ਤੇ ਪਿੰਡ ਕਿਹੜਾ ਜੀ ਆਪਣਾ?
ਆਪਣਾ ਸਰਾਏ ਨਾਗਾ ਜੀ।
ਸਰਾਏ ਨਗਰ।
ਹਾਂਜੀ।
ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਮੁਕਤਸਰ ਸਾਹਿਬ। ਨੰਬਰ ਬੋਲ ਦਿਓ ਆਪਣਾ।
ਮੇਰਾ ਜੀ 94176 15581।
ਹਾਂਜੀ, ਦੁਬਾਰੇ ਬੋਲਿਓ ਜੀ।
94176 ਜੀ, 15581।
ਠੀਕ ਆ ਜੀ। ਮਾਲ ਹੋਰ ਵੀ ਹੁੰਦਾਗਾ?
ਨਹੀਂ ਜੀ, ਹੋਰ ਨਹੀਂ, ਆਹੀ।
ਇੱਕ ਹੀ ਹੈ, ਘਰ ਦੇ ਹੀ ਆਪਣੇ?
ਹਾਂਜੀ।
ਵਪਾਰ ਦਾ ਕੰਮ ਨਹੀਂ ਕੋਈ?
ਨਹੀਂ ਜੀ।
ਠੀਕ ਆ। ਬਾਈ ਕਹਿੰਦਾ ਘਰ ਦੀ ਆ ਬੱਸੀ ਆਹ, ਤੁਸੀਂ ਦੇਖ ਸਕਦੇ ਹੋ। ਤੇ ਨੰਬਰ ਲੈ ਕੇ ਦੇਤਾ ਬਾਈ ਨਾਲ, ਤੇ ਜੇ ਕਿਸੇ ਨੂੰ ਪਸੰਦ ਆਉਂਦੀ ਆ ਬਾਈ ਦੇ ਨੰਬਰ ਤੇ ਸੰਪਰਕ ਕਰ ਸਕਦੇ ਹੋ।
ਖਿੱਚ ਤੂੰ ਕਰ ਇਹਦੀ ਯਾਰ ਇੱਕ ਮੜ ਜੇ।
ਬਣਾਓ ਬਣਾਓ।
ਲੈ ਚਲੋ ਜੀ, ਚਲੋ ਬਾਈ, ਕਰੋ ਚਲੋ ਬਾਈ, ਚਲੋ ਜੀ, 1 2 3 ਕਰ।
ਕਰੋਗੇ ਸੌਦਾ ਬਾਈ? ਲਾਈਵ ਸੌਦਾ ਕਰੋਗੇ? ਕਰੋ ਫਿਰ, ਕਰੋ ਫਿਰ ਲਾਈਵ ਸੌਦਾ। ਕਿੰਨਾ ਲਾਤਾ ਬਾਈ?
10,000 ਲਾਤਾ ਜੀ।
ਕਿਹੜੀ ਤੇ?
ਉਹ ਡੱਬੀ ਤੇ ਲਾ।
ਡੱਬੀ ਤੇ। ਬਾਈ ਕਿੰਨੇ ਮੰਗਦਾ?
ਹਾਂਜੀ ਹਾਂਜੀ।
ਆਪਾਂ 25,000 ਰੁਪਇਆ ਮੰਗਦੇ ਆ ਜੀ।
ਸੋਲਡ ਕਿੰਨੀ?
25,000 ਮੰਗਦਾ, 10,000 ਘੱਟ ਆ ਜੇ।
ਬਾਈ ਕਿੰਨੇ ਲਾਵੇਂਗਾ ਹੋਰ?
ਹੋਰ ਕੀ ਪਾਉਂਗਾ ਬਾਈ?
ਹੋਰ 5 2000।
2000 ਹੋਰ ਪਾਊ। 12 ਦੀ।
ਨਹੀਂ ਜੀ।
ਹੋਰ ਕਿੰਨੇ ਦੀ?
ਕਿੰਨੇ ਦੀ ਫਿਰ?
ਪਹਿਲੇ 20,000 ਦੀ, 20 ਦੀ।
ਲਾਸਟ ਕਿੰਨੇ ਦੇਵੇਂਗਾ?
ਆਠ ਫੜਨੀ, 15 ਦੀ ਫੜ ਲਓ ਜਾ।
20 ਦੀ ਦਊਗਾ। ਚੱਕ ਬਾਈ ਕਹਿੰਦਾ 15 ਦੀ ਫੜ ਲਓ। ਆਹ ਡੱਬੀ ਬੱਸੀ ਆ, ਇਹਦੀ ਕਿੰਨੀ ਉਮਰ ਆ ਗਈ?
ਫੜ ਲਾ ਤੂੰ ਭਲਵਾਨਾ।
ਖੀਰੀ ਆ ਜੀ, ਖੀਰੀ।
ਖੀਰੀ ਆ। ਉਮਰ ਕਿੰਨੀ ਆ ਇਹਦੀ?
ਇਹ ਹੋਊਗੀ 8 ਮਹੀਨੇ ਦੀ।
ਹੈ 8 ਮਹੀਨਿਆਂ ਦੀ?
ਹਾਂਜੀ।
ਠੀਕ ਆ। ਕਿੰਨਾ ਮੰਗਦਾ ਸੀ ਇਹਦਾ?
ਇਹਦਾ 25,000 ਰੁਪਇਆ।
25,000 ਬਾਈ ਮੰਗਦਾ ਜੀ। ਬਾਈ ਕਿੰਨਾ ਲਾਤਾ ਤੁਸੀਂ?
12 ਲੱਖ।
12,000 ਰੁਪਏ ਲਾਤਾ ਬਾਈ ਨੇ, ਦਿੱਤੀ ਨਹੀਂ। ਕਿੰਨੇ ਦੇਣੀ ਆ ਲਾਸਟ?
ਲਾਟ 20 ਦੀ ਕਹਿਤਾ ਜੀ।
20 ਦੀ ਦੇਣੀ ਆ ਗਈ, 25 ਮੰਗਦੇ ਹੋ। ਠੀਕ ਆ। ਤੇ ਜਿਹੜੀ ਉਹ ਪਿੱਛੇ ਖੜੀ ਆ ਕ੍ਰਾਸ?
ਉਹ 18,000 ਰੁਪਇਆ।
ਇਹ 18,000। ਇਹਦੀ ਉਮਰ ਕਿੰਨੀ ਆ?
ਉਹ 5-6 ਮਹੀਨੇ ਦੇ ਬੱਚੀ ਖੀਰੀ।
5-6 ਮਹੀਨਿਆਂ ਦੀ ਆ ਜੀ।
ਹਾਂਜੀ।
ਇਹ ਕਿੰਨੇ ਦੀ ਹੋ ਜੂਗੀ?
ਹਾਂ, ਹੋ ਜਾਊ 18,000 ਦੀ।
18 ਤਾਂ ਮੰਗੇ, 18 ਦੀ ਹੋ ਜੂਗੀ।
ਯਾਰ ਕੋਈ ਛੋਟਾ ਕਰ।
ਛੋੜ ਨਹੀਂ ਕਰਨੀ ਪੂਰਾ
ਇਹਦੇ ਕਰਕੇ ਯਾਰ ਉਧਰ 25 ਮੰਗਦੇ ਆ।
ਹੈ।
ਚੱਲਣ ਦੇ ਜਾ।
ਤੇ ਜੇ ਰਲਦੀ ਆ ਗੱਲ ਬਣਾ ਲਓ।
ਹਾਂਜੀ ਹਾਂਜੀ।
ਤੇ ਉਹ ਜਿਹੜੀ ਪਰਲੇ ਪਾਸੇ ਖੜੀ ਆ?
ਉਹ ਦੇ ਦੇਵਾਂਗੇ 15,000 ਦੀ।
ਇਹ 15,000 ਦੀ?
ਹਾਂਜੀ।
ਠੀਕ ਆ, ਲਿਆਈ ਇੱਧਰ ਨੂੰ। ਤੇ ਆ ਬਾਈ ਜਰਸੀ ਲੈ ਕੇ ਆਏ ਕਿ 15,000 ਦੀ। ਇਹਦੀ ਉਮਰ ਕਿੰਨੀ ਆ?
ਇਹਦੀ 5-6 ਮਹੀਨੇ ਦੀ ਆ।
ਇਹਦੀ ਵੀ 5-6 ਮਹੀਨੇ ਆ। ਥਾਂ ਤੈਨੂੰ ਪੂਰੇ ਨੇ ਚਾਰੇ?
ਚਾਰੇ ਚਾਰੇ ਜੀ।
ਠੀਕ ਆ, ਦਿਖਾ ਦਈਏ ਕਰਾਂ।
ਦਿਖਾਓ ਜੀ, ਦਿਖਾਓ।
ਤੇ ਲਓ ਵੀ ਫੇਸ ਕੁਆਲਿਟੀ ਕਰ ਲਓ ਚੈੱਕ।
ਮਰ ਜਾ, ਕੇਸ ਬਰਾਤੀ ਕਰੋ ਇਹਨਾਂ ਦੇ।
ਤੇ ਇੱਧਰ ਦੇਖ ਲਓ ਥਾਂ ਤੋਂ। ਤੇ ਥਾਂ ਤੋਂ ਬਾਈ ਬਹੁਤ ਵਧੀਆ ਨਿਕਲੇ ਹੋਏ ਨੇ। ਤੇ ਇਹਦੇ ਵੀ ਦੇਖ ਲਓ ਜਰਾ, ਇਹਨੂੰ ਵੀ ਕਰੀ ਇੱਧਰ ਨੂੰ।
ਹਾਂ, ਸਾਰਿਆਂ ਦੇ ਵਧੀਆ ਯਾਰ। ਸਾਡਾ ਹੀ ਮਾਲ ਆਇਆ ਤੁਹਾਡਾ ਹੀ ਮਾਲ।
ਲਓ ਜੀ, ਇਹਦੇ ਵੀ ਥਣ ਥਣ ਪੂਰੇ ਐਨ ਵਧੀਆ ਨਿਕਲੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਹੋਊ ਸੌਦਾ ਕਿ ਨਹੀਂ ਹੋਣਾ?
ਸੌਦਾ ਦੇਖੋ ਜੀ, ਮੰਡੀ ਆਏ ਤਾਂ।
ਹੈਂ? ਕਿਹੜਾ ਪਿੰਡ ਆ?
ਪਿੰਡ ਭਰੋਲੀ।
ਕਿਹੜਾ?
ਭਰੋਲੀ।
ਭਰੋਲੀ। ਨਾਮ ਕੀ ਆਪਣਾ?
ਹੈਪੀ ਜੀ।
ਹੈਪੀ। ਨੰਬਰ ਬੋਲ ਦੀ।
8474 15925।
ਦੁਬਾਰੇ ਫੇਰ ਬੋਲ ਦੀ।
8474 15925।
ਵਪਾਰ ਦਾ ਕੰਮ ਆਪਣਾ?
ਹਾਂਜੀ, ਵਪਾਰ ਦਾ, ਬੱਚੀਆਂ ਦਾ ਜੀ।
ਸਾਰੀਆਂ ਹੀ ਆ ਜਾਂਦੀਆਂ ਨੇ, ਆਪਾਂ ਇੱਕੋ ਹੀ ਨਸਲ ਦਾ ਰੱਖਦੇ ਹੋ?
ਸਾਰੀਆਂ ਨਸਲਾਂ ਆ ਗਈਆਂ ਜੀ,
ਮਿਕਸ ਨੇ, ਚਾਹੇ ਜਰਸੀ ਲੈ ਲਾ, ਚਾਹੇ ਗਰੈਂਡੋ, ਚਾਹੇ ਕ੍ਰਾਸ HF ਹਨਾ।
ਸਾਰੀਆਂ ਤਰ੍ਹਾਂ ਦੀਆਂ ਨੇ ਜੀ। ਹਾਂਜੀ, ਸਾਡਾ ਬੱਚੀ ਦਾ ਹੀ ਵਪਾਰ ਹੈ ਜੀ।
ਠੀਕ ਆ।
ਪਹਿਲਾਂ ਮੱਝਾਂ ਗਾਈਆਂ ਦਾ ਸੀ, ਬੱਚੀ ਦਾ ਹੀ ਕਰਤਾ ਜੀ ਸ਼ੁਰੂ।
ਹੁਣ ਬੱਸੀਆਂ ਦਾ ਕਰਤਾ।
ਕਹਿ ਕਹਿ ਖੁੱਲ ਕੇ ਹੁਣ।
ਠੀਕ ਆ। ਤੇ ਹੁਣ
ਮੱਝ ਦੇ 2 ਲੱਖ ਲਾਵਾ, 2 ਲੱਖ ਆਹ ਲੱਖ ਦਾ ਗੱਡੀ ਭਾ ਲਿਓ ਜੀ।
ਕਿੰਨੀਆਂ ਕੁ ਹੁੰਦੀਆਂ ਨੇ ਘਰੇ ਬੱਸੀਆਂ?
ਬੱਚੇ ਸਾਡੇ ਕੋਲ ਹੋ ਜਾਂਦੇ 25 30।
25 ਦੀ ਘਰੇ ਹੁੰਦੀਆਂ ਨੇ।
ਹਾਂਜੀ
ਠੀਕ ਆ। ਪੂਰੀ ਤਸੱਲੀ ਵਾਲੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਠੀਕ ਆ। ਕੱਲੀਆਂ ਸਪੈਸ਼ਲ ਬੱਸੀਆਂ ਦਾ ਕੰਮ ਆਗਾ।
ਸਪੈਸ਼ਲ ਬੱਚੀਆਂ ਦਾ ਹੀ ਆ।
ਠੀਕ ਆ। ਤੇ ਲਓ ਵੀ ਬਾਈ ਦਾ ਸਪੈਸ਼ਲ ਬੱਸੀਆਂ ਦਾ ਕੰਮ ਆ, ਜਿਹੜੀ ਮਰਜ਼ੀ ਲੈ ਲਿਓ, ਚਾਹੇ ਜਰਸੀ, ਚਾਹੇ ਸਾਹੀਵਾਲ ਕ੍ਰਾਸ, ਗਰਲੈਂਡੋ, HF, ਜਿਹੜੀ ਮਰਜ਼ੀ ਲੈ ਲਿਓ। ਬਾਈ ਕਹਿੰਦਾ ਸਾਰੀਆਂ ਨਸਲ ਦੀ ਬਾਈ ਕੋਲ ਬੱਸੀਆਂ ਘਰੇ ਹੁੰਦੀਆਂ ਨੇ।
ਸਾਰੇ ਤਰ੍ਹਾਂ ਦੀ ਨਸਲ ਆ ਸਾਡੇ।
ਬਾਈ ਦਾ ਨੰਬਰ ਲੈ ਕੇ ਦੇਤਾ, ਬਾਈ ਨਾਲ ਕਰ ਲਿਓ ਸੰਪਰਕ। ਬਾਈ ਇੱਕ ਇੱਧਰ ਬਾਈ ਸਾਹੀਵਾਲ ਬੱਸੀ ਲਈ ਖੜਾ ਗਾ ਤੇ ਬਾਈ ਤੋਂ ਪੁੱਛਦੇ ਆਂ ਦੀ ਉਮਰ ਕਿੰਨੀ ਆ ਤੇ ਰੇਟ ਕੀ ਮੰਗਦਾ ਗਾ।
ਤੇ ਬਾਈ ਜੀ, ਕਿੰਨੀ ਉਮਰ ਹੈ ਇਹਦੀ?
ਇਹ ਉਮਰ ਹੈਗੀ ਜੀ 10 ਮਹੀਨੇ ਭਾਜੀ।
10 ਮਹੀਨੇ ਪੂਰੀ ਆ?
ਹਾਂਜੀ, 10 ਮਹੀਨੇ ਦੀ ਖੀਰੀ ਆ ਜੀ, ਖੀਰੀ।
ਖੀਰੀ ਆ ਹਜੇ? ਰੇਟ ਕੀ ਰੱਖਿਆ ਇਹਦਾ?
ਰੇਟ ਇਹਦਾ ਭਾਜੀ ਮੁੱਲ ਮੱਲ ਕੁਛ ਨਹੀਂ ਰੱਖਿਆ, ਹਿਸਾਬ ਦਾ ਹੀ ਆ ਮੁੱਲ 15,000 ਰੁਪਈਆ।
15,000 ਰੁਪਏ। ਦੇਣੀ ਕਿੰਨੇ ਦੀ ਆ?
ਦੇ ਦਿਆਂਗੇ, ਮਾਨ ਤਾਨ ਕਰ ਦਿਆਂਗੇ ਤੁਹਾਡਾ 15।
ਮਾਨਤਨ ਵਧੀਆ ਕਰ ਦੋਗੇ?
ਹਾਂ, ਵਧੀਆ ਕਰ ਦਾਂਗੇ ਮਾਨ ਤਾਨ।
ਠੀਕ ਆ। ਉਹ ਨਾਰਮਲ ਸੀਮਨ ਦੀ ਆ?
ਹੈ?
ਨਾਰਮਲ ਸੀਮਨ ਦੀ ਆ ਵੀ ਟੀਕਾ ਨਾਰਮਲੀ ਲਵਾਇਆ ਸੀਗਾ?
ਹਾਂ, ਨੋਰਮਲ ਜਰਸੀ ਕ੍ਰੋਸ ਆ ਜੀ।
ਠੀਕ ਆ, ਜਰਸੀ ਦਾ ਕ੍ਰਾਸ ਆ।
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਪਤਾ ਕਿੰਨੇ ਇਹਦੀ ਮਾਂ ਥੱਲੇ ਕਿੰਨਾ ਦੁੱਧ ਸੀਗਾ?
ਇਹਦੀ ਮਾਂ ਥੱਲੇ ਸੀਗਾ ਜੀ 19 ਲੀਟਰ ਦੁੱਧ ਪਲੂਣ ਦਾ।
ਪਲੂਣ ਦਾ 19 ਲੀਟਰ ਸੀਗਾ।
ਹਾਂ, ਚੰਗੇ ਰਿਕਾਰਡ ਦੀ ਵੱਛੀ, ਵਧੀਆ।
ਠੀਕ ਆ, ਚੰਗੇ ਰਿਕਾਰਡ ਦੀ ਆ। ਠੀਕ ਆ ਬਾਈ। ਥਣ ਥੁਣ ਚਾਰੇ ਨੇ ਪੂਰੇ?
ਹਾਂਜੀ ਹਾਂਜੀ, ਚਾਰ ਹੀ ਆ।
ਲਓ ਬਾਈ, ਤੁਹਾਨੂੰ ਚਾਰਾਂ ਦੇ ਨਿਗਾਹ ਮਰਵਾ ਦਈਏ ਚਾਰੇ ਥਣਾਂ ਦੇ। ਤੇ ਥਣ ਥੁਣ ਵਿੱਥੀ ਬਹੁਤ ਵਧੀਆ ਬਣੀ ਹੋਈ ਆ, ਤੁਸੀਂ ਦੇਖ ਸਕਦੇ ਹੋ। ਤੇ ਹੋਰ ਵੀ ਲੈ ਕੇ ਆ ਬਾਈ ਕਿ ਇੱਕ ਹੀ ਆ?
ਹਾਂਜੀ ਹਾਂਜੀ, ਆਪਣੇ ਕੋਲ ਵੱਛੀਆਂ ਸੀ 4-5 ਜੀ।
ਤਿੰਨ ਆ ਵੀ?
ਹਾਂ, ਤੇ ਨਹੀਂ ਖੜੀਆਂ ਉਹ ਬਾਕੀ ਵੇ।
ਇਹਨਾਂ ਦੀ ਕਿੰਨੀ ਉਮਰ ਆ ਗਈ?
ਆ ਖੀਰੇ ਬੱਚੇ ਆ, ਛੋਟੇ ਆ ਜੀ ਹਲੇ।
ਖੀਰੇ ਆ ਇਹ? ਠੀਕ ਆ। ਇਹਦਾ ਰੇਟ ਕੀ ਰੱਖਿਆ ਜੀ?
ਇਹਨਾਂ ਦਾ ਤਿੰਨਾਂ ਦਾ ਜੀ।
ਇਹਨਾਂ ਰੇਟ?
ਇਹਨਾਂ ਤਿੰਨਾਂ ਦਾ ਜੀ, ਤਿੰਨਾਂ ਦਾ ਹੈਗਾ 35,000।
ਹਾਂ, ਤਿੰਨਾਂ ਦਾ 35,000।
ਹਾਂਜੀ, ਹੋ ਜੂ ਮਾਨਤਾਨ।
ਮਾਨਤਨ ਹੋ ਜੂ ਹੋਰ? ਬਾਹਲਾ ਨਹੀਂ ਹੈਗਾ?
ਮਾਨ ਹੀ ਆ।
ਨਹੀਂ, ਉਹ ਤਾਂ 35,000 ਬਾਹਲਾ ਨਹੀਂ ਹੈਗਾ।
ਘੱਟ ਕਰ ਲਿਓ ਜੀ।
ਹੋ ਜੂ ਘੱਟ?
ਘੱਟ ਹੋ ਜੂ।
ਨੰਬਰ ਉਹੀ ਕਾ ਹੋਰ ਤੁਹਾਡਾ?
ਨੰਬਰ ਹੋ ਰਿਹਾ।
ਹੋਰ ਆ, ਬੋਲਿਓ ਨੰਬਰ।
8283865733।
ਨਾਮ ਕੀ ਆਪਣਾ?
ਬਿੱਲੂ।
ਤੇ ਪਿੰਡ?
ਆਦਰਾਮਾਨ।
ਠੀਕ ਆ। ਇਹ ਤਿੰਨੇ ਲੈ ਕੇ ਆਏ ਹੋ?
ਹੋਰ ਲਿਆਂਦੀਆਂ ਸੀ, ਵੇਚ ਗਈਆਂ ਤਿੰਨ ਰਹਿ ਗਏ।
ਵੇਚਤੇ ਨੇ, ਵਪਾਰ ਦਾ ਕੰਮ ਆ?
ਹਾਂਜੀ ਹਾਂਜੀ।
ਠੀਕ ਆ। ਥਣ ਥੁਣ ਚਾਰੇ ਪੂਰੇ ਨੇ ਇਹਨਾਂ ਦੇ?
ਪੂਰੇ ਪੂਰੇ ਪੂਰੇ, ਖੀਰੇ ਬੱਚੇ ਆ, ਦੁੱਧ ਦੀਆਂ ਦੰਦੀਆਂ।
ਠੀਕ ਆ। ਤੇ ਲਓ ਬਾਈ, ਤਿੰਨ ਬੱਚੇ ਆ ਖੜੇ ਆ, ਇੱਕ ਇੱਧਰ ਸਾਹੀਵਾਲ ਖੜੀ ਆ। ਆਹ ਬਾਈ ਦਾ ਵੀ ਨੰਬਰ ਲੈ ਕੇ ਦੇਤਾ ਤੇ ਆਹ ਬਾਈ ਦਾ ਵੀ ਨੰਬਰ ਲੈ ਕੇ ਦੇਤਾ। ਜੇ ਕੋਈ ਨਹੀਂ ਪਸੰਦ ਆਉਂਦਾ ਨਗ ਇਹਨਾਂ ਚੋਂ, ਤਿੰਨਾਂ ਚੋਂ ਜਾਂ ਇੱਧਰ ਸਾਹੀਵਾਲ ਚੋਂ, ਤੇ ਬਾਈ ਨਾਲ ਸੰਪਰਕ ਕਰ ਲਿਓ। ਵੀ ਇੱਧਰ ਵੀ ਬਾਈ ਬੱਸੀਆਂ ਲਈ ਖੜਾ, ਇੱਕ ਡੱਬੀ ਲਈ ਖੜਾ ਤੇ ਦੋ ਕ੍ਰਾਸ ਨੇ, ਉਹ ਵੀ ਡੱਬੀਆਂ 'ਚ ਹੀ ਨੇ। ਤੇ ਬਾਕੀ ਬਾਈ ਤੋਂ ਨੰਬਰ ਨੰਬਰ ਪੁੱਛਦੇ ਆ ਤੇ ਤੁਹਾਨੂੰ ਉਮਰ ਅਮਰ ਪੁੱਛ ਕੇ ਦਿੰਦੇ ਆ। ਤਾਂ ਥਣ ਥੁਣ ਕਰ ਲਓ ਚੈੱਕ ਇਹਦੇ। ਤੇ ਥਣ ਥੁਣ ਚਾਰੇ ਥਣ ਨੇ, ਤੁਸੀਂ ਦੇਖ ਸਕਦੇ ਹੋ। ਬਾਈ, ਇਹਦੀ ਕਿੰਨੀ ਉਮਰ ਆ?
ਇਹ ਵੀਰ ਜੀ 1.75 ਸਾਲ।
1.75 ਸਾਲ ਦੀ ਆ। ਕੀ ਰੇਟ ਰੱਖਿਆ ਇਹਦਾ?
ਇਹਦਾ ਰੇਟ ਵੀਰ ਜੀ 20,000 ਕਰ ਦਿੰਦੇ।
20,000 ਰੁਪਈਆ। ਦੇਣੀ ਕਿੰਨੇ ਦੀ ਆ?
ਇਹਦਾ ਵੀਰ ਜੀ 17 18 ਦੀ ਦੇ, 17 18 ਦੇ ਦਾਂਗੇ।
ਹੈ 17 18 ਦੀ।
ਹਾਂਜੀ ਹਾਂਜੀ,
ਠੀਕ ਆ, ਹੋ ਜੂ ਹੋਰ ਮਾਨਤਨ ਹੋ ਜੂ?
ਹੋ ਜੂ, ਕੋਈ ਨਹੀਂ ਮੰਨਦਾ।
ਠੀਕ ਆ। ਜਿਹੜੀਆਂ ਹੋਰ ਵੀ ਨੇ?
ਹਾਂਜੀ, ਆ ਵੇਖੋ।
ਦੋ ਆ ਨੇ, ਤਿੰਨ ਨੇ ਇਹ।
ਹਾਂਜੀ, ਤਿੰਨ ਹਾਂਜੀ ਹਾਂਜੀ,
ਇਹ ਕਿੰਨੇ ਮਹੀਨਿਆਂ ਦੀ ਆ?
7 ਮਹੀਨਿਆਂ ਦੀ।
ਇਹ 7 ਮਹੀਨਿਆਂ ਦੀ ਆ। ਇਹਦਾ ਰੇਟ 28,000।
ਇਹਦਾ 28,000 ਜੀ। ਹਾਂਜੀ।
ਤੇ ਉਹ ਪਰਲੀ?
ਦੋਂਦੀ ਵੀਰ ਜੀ।
ਇਹ ਜੋੜਾ 20,000 ਦਾ।
ਹਾਂ, ਜੋੜੇ ਦਾ ਵੀ, ਜੋੜੇ ਦਾ ਵੀ।
ਇਹ ਹੈਗੀਆਂ ਦੰਦ ਦੀ ਕਦੇ ਖੀਰੀਆਂ ਨੇ?
ਹਾਂ, ਦੋ, ਇੱਕ ਦੋਂਦੀ ਹੈ ਖੀਰੀ।
ਇੱਕ ਦੋਂਦੀ ਆ, ਇੱਕ ਖੀਰੀ ਆ।
ਹਾਂਜੀ ਹਾਂਜੀ,
ਇਹ ਵੀ ਖੀਰੀ ਆ ਬਾਈ ਜੀ? ਠੀਕ ਆ। ਇਹ ਦੋਨੇ ਖੀਰੀਆਂ ਨੇ, ਆਹ ਦੋਂਦੀ ਆ ਦੇ। ਥਣ ਥੁਣ ਚਾਰੇ ਪੂਰੇ ਨੇ?
ਕੀ ਰੇਟ ਰੱਖਿਆ?
ਇਹਨਾਂ ਦਾ 20,000 ਜੋੜੇ ਦਾ।
20,000 ਜੋੜਾ ਦੇਣਾ।
ਜੋੜੇ ਦਾ ਜੋੜੇ ਕਰ ਦਾਂਗੇ ਭਾਜੀ ਮਾਨ।
ਮਾਨਤਾਨ ਹੋ ਜੂ ਹੋਰ? ਹੋ ਜੂਗਾ। ਤੇ ਆਪਣਾ ਇੱਕੋ ਹੀ ਆ, ਇੱਕੋ ਹੀ ਮਾਲ ਆ। ਨੰਬਰ ਬੋਲ ਦਿਓ, ਐਡਰੈਸ ਬੋਲਿਓ।
ਇਕੱਠੇ 98768 41941।
ਹਾਂਜੀ। ਪਿੰਡ ਕਿਹੜਾ ਆਪਣਾ?
98768 41941।
ਪਿੰਡ ਕਿਹੜਾ ਜੀ?
ਪਿੰਡ ਰਸੂਲਪੁਰ,
ਨਾਮ ਜੀ?
ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਗੁਰਵਿੰਦਰ ਸਿੰਘ।
ਠੀਕ ਆ, ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ ਹਾਂਜੀ, ਗੋਲਡੀ ਨਾਮ ਜੀ ਲਿਖਾ ਕਰਕੇ।
ਠੀਕ ਆ। ਤੇ ਕਿਹੜਾ ਕਿਹੜਾ ਆਪਣੇ ਘਰੇ ਮਾਲ ਮਿਲ ਜਾਂਦਾਗਾ?
ਮਾਲ ਵੀਰ ਜੀ ਗੱਭਣਾਂ ਵੀ ਹੈਗੀਆਂ, ਸੂਈਆਂ ਵੀ ਹੈਗੀਆਂ।
ਗੱਬਣ ਵੀ ਮਿਲ ਜਾਂਦੀਆਂ ਨੇ?
ਹਾਂਜੀ, ਗੱਭਣ ਵੱਛੀਆਂ ਵੀ, ਸੂਈਆਂ, ਮਹੀਆਂ ਦਾ ਮਿਲ ਜਾਂਦੀ ਹੈ।
ਮਈਆਂ ਵੀ ਰੱਖਦੇ ਹੋ, ਯਾਨੀ ਬੱਸੀਆਂ ਦਾ ਵੀ ਕੰਮ ਆ, ਮਈਆਂ ਮੁਈਆਂ ਦਾ ਵੀ, ਗਾਵਾਂ ਵੀ ਆ ਜਾਂਦੀਆਂ ਨੇ।
ਹਾਂਜੀ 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 ਸਰ, ਹਾਂਜੀ ਹਾਂਜੀ
ਤਸੱਲੀ ਵਾਲਾ ਹੁੰਦਾ ਬਾਈ ਪਰ ਇੱਕ ਪਸ਼ੂ ਜਿਵੇਂ ਮਰਜ਼ੀ, ਚਾਹੇ ਦੋ ਡੰਗ ਚਾਰ ਡੰਗ ਜੇ ਪਸ਼ੂ ਦੁੱਧ ਵਾਲਾ ਹਨਾ, ਜਿਵੇਂ ਮਰਜ਼ੀ ਤਸੱਲੀ ਕਰਕੇ।
ਹਾਂਜੀ ਹਾਂਜੀ ਵੀਰ ਜੀ, ਤਸੱਲੀ ਕਰਾ ਕੇ ਦਈਦਾ ਵੀਰ ਜੀ ਘਰੇ। ਬਿਲਕੁਲ ਜੀ, ਬਿਲਕੁਲ ਬਿਲਕੁਲ, ਚਵਾ ਕੇ ਤਸੱਲੀ ਕਰਾ ਕੇ ਵੀਰ ਜੀ ਘਰ ਵਾਲੇ ਵੀ।
ਠੀਕ ਆ ਬਾਈ, ਧੰਨਵਾਦ ਜੀ। ਲਓ ਬਾਈ, ਆਹ ਤਿੰਨ ਚਾਰ ਬਾਈ ਨਗ ਲੈ ਕੇ ਆਇਆ, ਤੇ ਬਾਈ ਨੂੰ ਜੇ ਕੋਈ ਨਗ ਪਸੰਦ ਆਉਂਦਾ ਬਾਈ ਦਾ ਨੰਬਰ ਲੈ ਕੇ ਦਿੱਤਾ, ਬਾਈ ਨਾਲ ਸੰਪਰਕ ਕਰ ਲਿਓ। ਤੇ ਇੱਕ ਆ ਗਈ ਤੇ ਦੋ ਤਿੰਨ ਉੱਧਰ ਖੜੀਆਂ ਨੇ। ਕਿਹੜੀ ਬਾਈ?
ਇੱਧਰ ਆਉਣਾ ਜੀ ਹੁਣ ਤੁਸੀਂ, ਇੱਧਰ ਖੁੱਲ ਕੇ ਬਣਾਉਣੀ ਜਰਾ ਵਧੀਆ ਵੀਡੀਓ।
ਇੱਧਰ ਲਓ ਜੀ, ਲਓ ਤੁਸੀਂ ਖੁੱਲ ਕੇ ਬਣਾਊਗਾ।
ਚੱਲ ਓਏ ਲਾਗੇ ਹੋਰ ਮਾਲ ਕਰ ਇਹ
ਆ ਦੋ ਨੇ ਇਹ। ਆ ਬਾਈ ਦੋ ਬੱਚੇ ਲੈ ਕੇ ਆਇਆ, ਬੱਚਾ ਲੈ ਕੇ ਆਇਆ ਛੋਟਾ, ਦੇਖੋ ਕਿੰਨਾ ਸੋਹਣਾ ਪਿਆਰਾ ਬੱਚਾ ਹੈਗਾ, ਵਪਾਰੀ ਆ ਛੋਟਾ, ਛੋਟੀ ਉਮਰ 'ਚ ਵਪਾਰੀ ਬਣ ਗਿਆ। ਤੇ ਪਤਾ ਕਿੰਨੀ ਉਮਰ ਹੈ ਇਹਨਾਂ ਦੀ?
ਇਹਨਾਂ ਦੀ 3 ਮਹੀਨੇ ਦਾ ਹੋਊਗਾ, 5 ਕੁ ਮਹੀਨੇ ਦਾ ਹੋਊਗਾ।
ਆਹ 3 ਮਹੀਨਿਆਂ ਦੀ ਆ ਗਈ, ਆਹ 5 ਮਹੀਨਿਆਂ ਦੀ ਆ। ਰੇਟ ਕੀ ਰੱਖਿਆ ਇਹਨਾਂ ਦਾ?
ਰੇਟ 22,000 ਜੋੜੇ ਦਾ।
22,000 ਜੋੜੇ ਦਾ। ਮਾਨਤਾਨ ਹੋ ਜੂ ਹੋਰ?
ਮਾਨ ਤਾਨ ਕਿੰਨਾ ਕੁ ਹੋ ਜਾਊਗਾ ਜੀ?
ਮੌਕੇ ਤੇ ਹੋ ਜੂਗਾ ਜੀ।
ਮੌਕੇ ਤੇ ਕਿੰਨਾ ਕਰ ਦੇਗਾ?
ਮੌਕੇ ਕੇ ਹੁਣੇ ਹੀ ਦੱਸ ਦਿਓ ਮੌਕੇ ਦਾ।
15 ਦੀਆਂ, 18 ਦੀਆਂ, 20 ਦੀਆਂ, ਕਿੰਨੇ ਦੀਆਂ ਹੋ ਜਾਣਗੀਆਂ?
20 ਦੀਆਂ ਹੋ ਜੂਗੀਆਂ ਜੀ।
20 ਦੀਆਂ ਹੋ ਜਾਣਗੀਆਂ।
ਹੋਰ ਕੋਈ ਮਾਨ ਤਾਨ
ਹੋਰ ਹੋ ਜਾਊਗਾ ਮਾਨਤਾਨ?
ਨਹੀਂ।
ਬਸ 20 ਦੀਆਂ ਫਿਕਸ ਆ, ਜਸਨ ਹੋਈ ਆ।
ਕਰਦੇ ਥੋੜਾ ਬਾਲਾ।
ਥਣ ਤੁਹਾਨੂੰ ਪੂਰੇ ਨੇ ਇਹਨਾਂ ਦੇ, ਚਾਰੇ ਥਣ ਨੇ, ਦਿਖਾ ਦਈਏ ਕਰਾਂ।
ਹਾਂਜੀ, ਦੇ ਲਓ।
ਦਿਖਾ ਲਓ ਜੀ, ਰੋਕੋ।
ਲਓ ਜੀ, ਤੇ ਲਓ ਬਾਈ ਛੋਟਾ ਜਿਹਾ ਵਪਾਰੀ ਆ, ਚਾਰੇ ਥਣ ਨੇ ਇਹਦੇ ਵੀ ਤੇ ਇਹਦੇ ਵੀ ਤੁਹਾਨੂੰ ਦਿਖਾ ਦਿੰਦੇ ਆ। ਤੇ ਲਓ ਜੀ, ਇਹਦੇ ਵੀ ਚਾਰੇ ਥਣ ਨੇ, ਛੋਟਾ ਜਿਹਾ ਵਪਾਰੀ ਬਣਿਆ ਮੁੰਡਾ। ਤੇ ਹੋਰ ਵੀ ਪਸ਼ੂ ਹੁੰਦੇ ਨੇ ਘਰੇ?
ਹਾਂਜੀ।
ਕੱਲਾ ਬੱਸੀਆਂ ਦਾ ਕੰਮ ਹੀ ਆ?
ਹਾਂਜੀ।
ਠੀਕ ਆ। ਤੇ ਹੋਰ ਕਿੰਨੇ ਕੁ ਘਰੇ ਹੁੰਦੇ ਨੇ ਬੱਸੀਆਂ ਆਪਣੇ?
ਕਿੰਨਾ ਕਮਾਲ ਹੁੰਦਾ ਦੱਸ।
ਹੁੰਦੀਆਂ ਜੀ ਪੰਜ ਕੁ।
ਪੰਜ ਛੇ। ਠੀਕ ਆ। ਹਰ ਇੱਕ ਨਸਲ ਹੁੰਦੀ ਆ ਕਿ ਇੱਕੋ ਨਸਲ ਦਾ ਰੱਖਦੇ ਹੋ?
ਹਰ ਇੱਕ।
ਹਰ ਇੱਕ ਨਸਲ ਜਿਹੜੀ ਮਰਜ਼ੀ ਲੈ ਲਈਏ, ਗਾਰੰਟੀ ਵਾਲਾ ਹੋਊਗਾ।
ਹਾਂਜੀ।
ਠੀਕ ਆ। ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸਾਹਿਲ, ਐਡਰੈਸ ਸ਼ਾਹਕੋਟ।
ਉੱਚੀ ਬੋਲੋ ਥੋੜਾ ਜਿਹਾ।
ਸ਼ਾਹਕੋਟ।
ਸ਼ਾਹਕੋਟ।
ਹਾਂਜੀ।
ਤੇ ਨਾਮ?
ਨਾਮ ਸਾਹਿਲ।
ਠੀਕ ਆ। ਨੰਬਰ
ਨੰਬਰ 7007949935।
ਦੁਬਾਰੇ ਫੇਰ ਬੋਲ ਦਿਓ।
7007949935।
ਠੀਕ ਆ। ਤੇ ਅੱਜ ਦੋ ਹੀ ਲੈ ਕੇ ਆਏ ਹੋ?
ਹਾਂਜੀ। ਨਹੀਂ, ਪੰਜ ਲੈ ਕੇ ਆਏ ਸੀ, ਤਿੰਨ ਰਹਿ ਗਏ।
ਤਿੰਨ ਸੇਲ ਹੋ ਗਈਆਂ।
ਹਾਂਜੀ।
ਤੇ ਠੀਕ ਆ। ਤੇ ਅੱਜ ਮਾਹੌਲ ਕਿਵੇਂ ਆ ਮੀਂਹ ਕਰਕੇ?
ਠੀਕ ਠਾਕ ਹੀ।
ਮੰਦਾ ਗਾ ਹਨਾ?
ਹਾਂਜੀ।
ਮਾਲ ਬਹੁਤ ਪਹੁੰਚਿਆ ਪਰ ਮੰਦਾ ਅੱਜ ਮੀਂਹ ਕਰਕੇ ਹਨਾ।
ਹਾਂਜੀ। ਹਾਂਜੀ।
ਠੀਕ ਆ। ਤੇ ਲੈ ਬਾਈ ਤਿੰਨ ਲੈ ਕੇ ਆਇਆ, ਪੰਜ ਲੈ ਕੇ ਆਇਆ ਸੀ ਬਾਈ, ਤੇ ਦੋ ਬਾਈ ਕਹਿੰਦਾ ਰਹਿ ਗਈਆਂ, ਤਿੰਨ ਸੇਲ ਹੋ ਗਈਆਂ। ਤੇ ਛੋਟਾ ਜਿਹਾ ਬੱਚਾ ਗਾ, ਵਪਾਰੀ ਬਣਿਆ ਦੇਖੋ। ਤੇ ਜਿਹਨੂੰ ਸ਼ੌਂਕ ਹੁੰਦਾ ਤਾਂ ਉਹ ਬੰਦੇ ਐਵੇਂ ਕੰਮ ਕਰਦੇ ਆ। ਤੇ ਬਾਈ ਬੱਸੀਆਂ ਦੋ ਰਹਿ ਗਈਆਂ ਬਾਈ ਦਾ। ਜੇ ਕਿਸੇ ਵੀਰ ਨੂੰ ਪਸੰਦ ਆਉਂਦੀ ਹੈ ਇਹਨਾਂ ਦੋਨਾਂ ਨਗਾਂ ਚੋਂ, ਬਾਈ ਨਾਲ ਸੰਪਰਕ ਕਰ ਲਿਓ, ਬਾਈ ਦਾ ਨੰਬਰ ਲੈ ਕੇ ਦੇਤਾ ਤੁਹਾਨੂੰ।